ਕਹਿੰਦਾ ਗੱਲ ਦੱਸਣ ਵਾਲੀ ਛੁੱਪ ਗਈ, ਸਾਡਾ ਕਿਸੇ ਵੀ ਨਾ ਪੱਖ ਲਿਆ। ਕਹਿੰਦਾ ਗੱਲ ਦੱਸਣ ਵਾਲੀ ਛੁੱਪ ਗਈ, ਸਾਡਾ ਕਿਸੇ ਵੀ ਨਾ ਪੱਖ ਲਿਆ। ਕੱਲ੍ਹ ਮੁੱਲ ਜਿਹਦਾ ਨਾ ਹੁੰਦਾ ਸੀ, ਅੱਜ ਕੀਮਤਾਂ ਵਿੱਚ ਉਹ ਕੱਖ ਰਿਹਾ। ਭੁੱਲ ਕਦੇ ਸਾਹ ਮੈਨੂੰ ਉਹ ਕਹਿੰਦਾ ਸੀ, ਭੁੱਲ ਕਦੇ ਸਾਹ ਮੈਨੂੰ ਉਹ ਕਹਿੰਦਾ ਸੀ, ਹੁਣ ਕਿਹਦੇ ਸਾਹ ਉਹ ਡੱਕ ਰਿਹਾ। ਗੱਲ ਦੱਸਣ ਵਾਲੀ ਛੁੱਪ ਗਈ, ਸਾਡਾ ਕਿਸੇ ਵੀ ਨਾ ਪੱਖ ਲਿਆ, ਸਾਡਾ ਕਿਸੇ ਵੀ ਨਾ ਪੱਖ ਲਿਆ। ਕਹਿੰਦਾ ਗੱਲ ਦੱਸਣ ਵਾਲੀ ਛੁੱਪ ਗਈ, ਸਾਡਾ ਕਿਸੇ ਵੀ ਨਾ ਪੱਖ ਲਿਆ। ਕਹਿੰਦਾ ਗੱਲ ਦੱਸਣ ਵਾਲੀ ਛੁੱਪ ਗਈ, ਸਾਡਾ ਕਿਸੇ ਵੀ ਨਾ ਪੱਖ ਲਿਆ। ਕੱਲ੍ਹ ਮੁੱਲ ਜਿਹਦਾ ਨਾ ਹੁੰਦਾ ਸੀ, ਅੱਜ ਕੀਮਤਾਂ ਵਿੱਚ ਉਹ ਕੱਖ ਰਿਹਾ। ਭੁੱਲ ਕਦੇ ਸਾਹ ਮੈਨੂੰ ਉਹ ਕਹਿੰਦਾ ਸੀ, ਭੁੱਲ ਕਦੇ ਸਾਹ ਮੈਨੂੰ ਉਹ ਕਹਿੰਦਾ ਸੀ, ਹੁਣ ਕਿਹਦੇ ਸਾਹ ਉਹ ਡੱਕ ਰਿਹਾ। ਗੱਲ ਦੱਸਣ ਵਾਲੀ ਛੁੱਪ ਗਈ, ਸਾਡਾ ਕਿਸੇ ਵੀ ਨਾ ਪੱਖ ਲਿਆ, ਸਾਡਾ ਕਿਸੇ ਵੀ ਨਾ ਪੱਖ ਲਿਆ।